Hans Raj Hans ਕਿਸਾਨਾਂ ਦੇ ਭਾਰੀ ਵਿਰੋਧ ਬਾਅਦ ਲਗਾਤਾਰ ਚਰਚਾ ਦੇ ਵਿੱਚ ਨੇ। ਪ੍ਰਦਰਸ਼ਨਕਾਰੀਆਂ ਨੂੰ ਸ਼ਾਂਤ ਕਰਨ ਲਈ ਹੰਸਰਾਜ ਹਰ ਹੀਲਾ ਵਸੀਲਾ ਵਰਤ ਰਹੇ ਨੇ। ਉਮੀਦ ਜਤਾਈ ਕਿ ਮੁਹੱਬਤ ਜਿੱਤੇਗੀ। Hans Raj Hans Faridkot ਤੋਂ BJP ਦੇ ਉਮੀਦਵਾਰ ਨੇ।
ਚੁਣਾਵੀ ਗੱਡੀ ਦਾ ਡਰਾਈਵਰ ਬੜਾ ਚੰਗਾ ਆ, ਉਹਨਾਂ ਦਾ ਨਾਮ ਨਰਿੰਦਰ ਭਾਈ ਮੋਦੀ ਹੈ ਤੇ ਚੰਗੀ ਜਗ੍ਹਾ ਪਹੁੰਚ ਰਹੀ ਹੈ। ਨਾਲੇ ਜਨਤਾ ਹੈ, ਜਨਤਾ ਜਿਹੜੀ ਆ, ਸੰਗਤ ਹੈ ਜਿਹੜੀ, ਉਹਦਾ ਆਸ਼ੀਰਵਾਦ ਲੈ ਰਹੇ ਆ। ਜਿੱਥੇ ਕਿਤੇ ਮੁਹੱਬਤ ਵਾਲਾ ਸਟੇਸ਼ਨ ਆਉਂਦਾ, ਰੁਕ ਜਾਈਦਾ, ਤੇ ਜਿੱਥੇ ਕਿਤੇ ਪਿਆਰ ਨਹੀਂ ਮਿਲਦਾ, ਝਿੜਕਾਂ ਮਿਲਦੀਆਂ, ਉੱਥੇ ਫਿਰ ਇਹ ਕਹੀਦਾ, ਜੀਮ ਜੀਂਦਿਆਂ ਨੂੰ ਕਾਹਨੂੰ ਮਾਰਦਾ ਹੈ, ਜੇਕਰ ਮੋਇਆਂ ਨੂੰ ਨਹੀਂ ਜਿਵਾਉਣ ਜੋਗਾ। ਓਏ ਰਲੀਆਂ ਰੂਹਾਂ ਨੂੰ ਕਾਹਨੂੰ ਵਿਛੋੜਦਾ ਹੈ, ਜੇਕਰ ਵਿਛੜੇ ਨਹੀਂ ਮਿਲਾਉਣ ਜੋਗਾ। ਦਰ ਆਏ ਫਕੀਰ ਨੂੰ ਕਿਉਂ ਝਿੜਕਣਾ ਹੈ, ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ। ਮੁਹੰਮਦ ਬੂਟਿਆ ਕਿਉਂ ਬਦੀਆਂ ਤੇ ਲੱਕ ਬੱਧਾ, ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ। ਸੋਨੇ ਦੀ ਇੱਟ ਮਾਹੀਆ, ਰੱਬ ਤੈਨੂੰ ਕਲਮ ਦਿੱਤੀ, ਐਡੇ ਜ਼ੁਲਮ ਨਾ ਲਿਖ ਮਾਹੀਆ। ਉੱਥੇ ਫਿਰ ਗੱਡੀ ਨਹੀਂ ਉਹ ਰੁਕਦੀ, ਅਸੀਂ ਫਿਰ ਸਪੀਡ ਨਾਲ ਅੱਗੇ ਤੋਰਦੇ। ਮੈਂ ਤਾਂ ਆਟੋ ਤੇ ਲੱਗਾ ਹੋਇਆ ਬੰਦਾ ਹਾਂ। ਲੱਸੀ ਮਿਲ ਗਈ ਠੀਕ ਹੈ, ਨਹੀਂ ਤੇ ਗਰਮੀ ਨਾ ਸਰਦੀ ਨਾ ਬਾਰਿਸ਼, ਹਰ ਮੌਸਮ ਨੂੰ ਇੰਜੋਏ ਕਰਨ ਵਾਲਾ ਬੰਦਾ, ਕਿਉਂਕਿ ਮੇਰੀ ਟ੍ਰੇਨਿੰਗ ਬੜੀ ਸਖਤ ਹੋਈ ਹੈ ਨਾ। ਪਹਿਲਾਂ ਕਣਕ ਦੇ ਵੱਢਾਂ 'ਚ ਨੰਗੇ ਪੈਰੀ ਫਿਰੇ, ਫਿਰ ਸਾਰੇ ਜਹਾਨ ਨੇ, ਜਾਂ ਤਾਂ ਮੈਂ ਦੂਰੋਂ ਆਇਆ ਹੋਵਾਂ ਤੇ ਝੂਠ ਬੋਲ ਸਕਾਂ, ਸਾਰੇ ਜਹਾਨ ਨੇ ਮੈਨੂੰ ਦੇਖਿਆ, ਮੈਂ ਪੈਦਲ ਫਿਰਦਾ ਹੁੰਦਾ ਸੀ ਨੰਗੇ ਪੈਰੀ। ਫਿਰ ਉਹ ਰਿਕਾਰਡ ਰਿਕੂਡ ਬਣ ਗਿਆ ਤੇ ਚਲੋ ਬਾਹਰ ਬੂਰ ਜਾਣ ਲੱਗ ਪਿਆ ਮਾੜਾ ਮੋਟਾ, ਸਾਨੂੰ ਵੀ ਸੁਰਤ ਆ ਗਈ। ਤੇ ਲੇਕਿਨ ਉਹ ਜਿਹੜੀ ਟ੍ਰੇਨਿੰਗ ਹੋਈ ਹੋਈ ਹੈ ਨਾ ਸਖਤ, ਉਹ ਹੁਣ ਮੈਨੂੰ ਨਾ ਗਰਮੀ ਲੱਗਣ ਦਿੰਦੀ ਹੈ, ਨਾ ਸਰਦੀ, ਨਾ ਮੈਂ ਥੱਕਦਾ ਨਾ ਅੱਕਦਾ। ਉਦੋਂ ਦਿਲ ਬੁੱਝ ਜਾਂਦਾ, ਕਹਿੰਦਾ ਆਸ਼ਕ ਦਾ ਦਿਲ ਸ਼ੀਸ਼ੇ ਵਰਗਾ, ਜਰਾ ਜ਼ਰਬ ਲੱਗੇ ਟੁੱਟ ਖਲੋਵੇ। ਜਦੋਂ ਕੋਈ ਝਿੜਕਦਾ ਉਦੋਂ ਥੋੜਾ ਮੈਂ ਥੱਕ ਜਾਂਦਾ ਜਾਂ ਮਾੜਾ ਮੋਟਾ, ਅਦਰਵਾਈਜ਼ ਕੰਮ ਕਰਦਾ ਨਹੀਂ ਥੱਕਦਾ।
ਕਿਸਾਨ ਕਾਫੀ ਵਿਰੋਧ ਵੀ ਕਰ ਰਹੇ ਆ ਜੀ।
ਹਾਂਜੀ, ਉਹ ਕਰ ਰਹੇ ਨੇ, ਇਹ ਵੀ ਹੁਕਮ 'ਚ ਹੀ ਹੈ ਜੋ ਹੈ। ਮੈਂ ਮੁਸਕਰਾਉਂਦਾ ਰਹਿੰਦਾ ਹਾਂ, ਉਹ ਗੁੱਸੇ ਨਾਲ ਵੇਖਦੇ ਰਹਿੰਦੇ ਨੇ। ਇੱਕ ਦਿਨ ਮੁਸਕਰਾਹਟ ਨੇ ਹੀ ਉਹਨਾਂ ਨੂੰ ਮੋਹ ਲੈਣਾ ਤੇ ਸ਼ਾਇਦ ਰੱਬ ਦਾ ਵਾਸਤਾ ਪਾਉਣਾ ਮੈਂ ਕਿ ਸ਼ਾਇਦ ਮੁਹੱਬਤ ਜਿੱਤ ਜਾਵੇ। ਹਲਾਂਕਿ ਮੁਹੱਬਤ ਨੂੰ ਸਮਝਣ ਵਾਲੇ ਘੱਟ ਲੋਕ ਹੁੰਦੇ ਆ ਦੁਨੀਆ ਦੇ ਵਿੱਚ। ਸ਼ਾਇਦ ਮੁਹੱਬਤ ਜਿੱਤ ਜਾਵੇ, ਪੱਕਾ ਮੁਹੱਬਤ ਜਿੱਤੇ।
ਚੁਣੌਤੀਆਂ ਲੱਗ ਰਹੀਆਂ ਜੀ, ਕਾਫੀ ਚੁਣੌਤੀਆਂ ਚੋਣ ਮੈਦਾਨ ਦੇ ਵਿੱਚ।
ਉਹ ਬੰਦੇ ਨੂੰ ਲੜਨਾ ਹੀ ਨਹੀਂ ਚਾਹੀਦਾ ਜਿਹੜਾ ਚੁਣੌਤੀਆਂ ਸਵੀਕਾਰ ਨਹੀਂ ਕਰਦਾ। ਸੌਫਟ ਰਹੋ, ਡੀਸੈਂਟ ਰਹੋ। ਸੌਫਟ ਡੀਸੈਂਟ ਹੋਣ ਦਾ ਮਤਲਬ ਕਮਜ਼ੋਰ ਹੋਣਾ ਨਹੀਂ ਹੁੰਦਾ। ਕਮਜ਼ੋਰ ਨਹੀਂ ਆਪਾਂ, ਖੌਫਜ਼ਦਾ ਨਹੀਂ ਆਪਾਂ।